ਕੈਨੇਡਾ ਵਿੱਚ ਇੱਕ ਹੀ ਹਫ਼ਤੇ ਵਿੱਚ ਦੋ ਸਿੱਖ ਨੌਜਵਾਨਾਂ ਦੀ ਹੱਤਿਆ ਦਾ ਮਾਮਲਾ ਸਾਹਮਣੇ ਆਇਆ ਹੈ, ਜਿਹਦੇ ਵਿੱਚੋਂ ਇੱਕ ਨੂੰ ਬੜੀ ਹੀ ਬੇਰਹਿਮੀ ਦੇ ਨਾਲ ਚਾਕੂ ਘੋਪ-ਘੋਪ ਕੇ ਮਾਰ ਦਿੱਤਾ ਗਿਆ ਤੇ ਦੂਜੇ ਨੂੰ ਪੌੜੀਆਂ ਦੇ ਹੇਠਾਂ ਸੁੱਟ ਕੇ ਉਹਦੀ ਪਿੱਠ ਵਿੱਚ ਗੋਲੀ ਦਾਗ ਦਿੱਤੀ ਗਈ। ਕੀ ਇਹ ਕੋਈ ਨਸਲੀ ਮਤਭੇਦ ਦਾ ਮਾਮਲਾ ਹੈ ਜਾਂ ਫਿਰ ਜਾਂ ਫਿਰ ਇਹ ਕੋਈ ਗਹਿਰੀ ਸਾਜ਼ਿਸ਼ ਹੈ? ਅੱਜ ਇਹ ਜਾਣਨ ਦੀ ਕੋਸ਼ਿਸ਼ ਕਰਾਂਗੇ। ਆਪਾਂ ਅਕਸਰ ਦੇਖਿਆ ਹੈ ਕਿ ਪੰਜਾਬੀ ਨੌਜਵਾਨ ਆਪਣੇ ਸੁਪਨੇ ਪੂਰੇ ਕਰਨ ਲਈ, ਚੰਗੇ ਫਿਊਚਰ ਦੀ ਤਾਂਘ ਲਈ ਅਕਸਰ ਹੀ ਬਗਾਨੇ ਦੇਸ਼ਾਂ ਦਾ ਰੁਖ ਕਰਦੇ ਆਏ ਹੈ ਤੇ ਜਿੱਥੇ ਜਾ ਕੇ ਉਹ ਪੜ੍ਹਾਈਆਂ ਦੇ ਨਾਲ ਨਾਲ ਸੋਲਾਂ ਸੋਲਾਂ, ਅਠਾਰਾਂ ਅਠਾਰਾਂ ਘੰਟੇ ਦੀਆਂ ਸ਼ਿਫਟਾਂ ਲਾ ਕੇ ਮਿਹਨਤ ਵੀ ਕਰਦੇ ਹੈ। ਬਟ ਬੀਤੀ ਦਿਨੀਂ ਦੇਖਿਆ ਗਿਆ ਹੈ ਤਾਂ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਪੰਜਾਬੀ ਨੌਜਵਾਨਾਂ ਨੂੰ ਟਾਰਗੇਟ ਕੀਤਾ ਗਿਆ ਹੈ। ਬੀਤੀ ਛੇ ਦਸੰਬਰ ਸ਼ੁੱਕਰਵਾਰ ਸਾਢੇ ਬਾਰਾਂ ਵਜੇ ਸਵੇਰੇ ਐਡਮਿੰਟਨ ਪੁਲਿਸ ਸਰਵਿਸ ਨੂੰ ਇੱਕ ਕਾਲ ਆਉਂਦੀ ਹੈ, ਜਿਹਦੇ ਵਿੱਚ ਦੱਸਿਆ ਜਾਂਦਾ ਹੈ ਕਿ ਇੱਕ ਨੌਜਵਾਨ ਬੇਸੁੱਧ ਪੌੜੀਆਂ ਦੇ ਵਿੱਚ ਪਿਆ ਹੋਇਆ ਹੈ। ਤਾਂ ਪੁਲਿਸ ਸਟਰੀਟ ਨੰਬਰ ਇੱਕ ਸੌ ਛੇ, ਐਵਨਿਊ ਨੰਬਰ ਇੱਕ ਸੌ ਸੱਤ ਦੇ ਵਿੱਚ ਪਹੁੰਚਦੀ ਹੈ ਕਿ ਇੱਕ ਨੌਜਵਾਨ ਪੌੜੀਆਂ ਦੇ ਵਿੱਚ ਗਿਰਿਆ ਪਿਆ ਹੈ। ਐਮਰਜੈਂਸੀ ਮੈਡੀਕਲ ਸਰਵਿਸ ਦੇ ਤਹਿਤ ਉਹਨੂੰ ਹੌਸਪੀਟਲ ਭੇਜਿਆ ਜਾਂਦਾ ਹੈ, ਜਿੱਥੇ ਥੋੜ੍ਹੀ ਦੇਰ ਬਾਅਦ ਹੀ ਉਹਨੂੰ ਡੈੱਡ ਡਿਕਲੇਅਰ ਕਰ ਦਿੱਤਾ ਜਾਂਦਾ ਹੈ। ਮੁੱਢਲੀ ਜਾਣਕਾਰੀ ਤੋਂ ਪਤਾ ਲੱਗਦਾ ਹੈ ਕਿ ਮੁੰਡੇ ਦਾ ਨਾਮ ਹਰਸ਼ਨਦੀਪ ਹੈ, ਜਿਹਦੀ ਉਮਰ ਵੀਹ ਸਾਲ ਹੈ। ਇਸ ਤੋਂ ਪਹਿਲਾਂ ਕਿ ਆਪਾਂ ਅਗਲੀ ਗੱਲ ਕਰੀਏ, ਦੇਖੋ ਆ ਵੀਡੀਓ।
के एडमंटन में सिक्योरिटी गार्ड के तौर पर काम करने वाले बीस वर्षीय भारतीय छात्र की गोली मारकर हत्या कर दी गई है। मृतक छात्र की पहचान पंजाब राज्य के हर्षनदीप सिंह के रूप में हुई है। उसकी गोली मारकर हत्या कर दी गई और पुलिस ने दो संदिग्ध लोगों को गिरफ्तार भी किया है। सी सी टी वी में भी यह घटना कैद हो गई। Bureau report, Dainik Bhaskar.
Drop man! Drop man! Drop that fucking phone right now, man! Drop that fucking phone! Fuck, man! Drop that fucking phone right now!
Okay.
Drop that fucking phone right now!
I'm going.
Fucking drop that fucking phone right now! Fucking right now! Drop that fucking phone, man! Fucking drop that phone! Drop that phone, you Drop that phone!
Video ਦੇ ਵਿੱਚ ਤੁਸੀਂ ਦੇਖਿਆ ਹੀ ਹੋਣਾ ਕਿ ਕਿੰਨੀ ਬੜੀ ਬੇਰਹਿਮੀ ਦੇ ਨਾਲ ਉਹਨੂੰ ਪੌੜੀਆਂ ਤੋਂ ਧੱਕਾ ਦੇ ਕੇ ਗੋਲੀ ਮਾਰ ਦਿੱਤੀ ਗਈ। ਛੋਟੀ ਮੋਟੀ ਬਹਿਸ ਸੀ, ਫੋਨ ਦਾ ਸ਼ਾਇਦ ਕੋਈ ਮੁੱਦਾ ਸੀ। ਜਿਨ੍ਹਾਂ ਨੇ ਗੋਲੀ ਮਾਰੀ, ਪੁਲਿਸ ਨੇ ਉਹਨਾਂ ਨੂੰ ਹਿਰਾਸਤ ਵਿੱਚ ਲੈ ਲਿਆ ਹੈ ਤੇ ਫਸਟ ਡਿਗਰੀ ਮਰਡਰ ਦੇ ਚਾਰਜ ਲਗਾਏ ਹੈ, ਜਿਨ੍ਹਾਂ ਦੇ ਵਿੱਚੋਂ ਇੱਕ ਦਾ ਨਾਮ ਇਵਾਨ ਰੇਨ ਹੈ ਤੇ ਦੂਸਰੇ ਦਾ ਨਾਮ ਯੂਥ ਸਲਾਟੋ ਹੈ, ਜਿਨ੍ਹਾਂ ਦੀ ਉਮਰ ਤੀਹ ਸਾਲ ਦੱਸੀ ਜਾ ਰਹੀ ਹੈ ਤੇ ਉਹਨਾਂ ਦਾ ਪ੍ਰੀਵੀਅਸ ਵੀ ਕ੍ਰਿਮੀਨਲ ਰਿਕਾਰਡ ਹੈਗਾ। ਤੇ ਹਰਸ਼ਨਦੀਪ ਦੇ ਮਾਪੇ ਵੀ ਕੈਨੇਡਾ ਪਹੁੰਚੇ ਹੋਏ ਹੋਏ, ਜਿੱਥੇ ਕਾਲਜ ਪ੍ਰਸ਼ਾਸਨ ਤੇ ਕੈਨੇਡਾ ਸਰਕਾਰ ਵੱਲੋਂ ਉਹਨੂੰ ਉਹਨਾਂ ਨੂੰ ਸਿਰਫ ਆਸ਼ਵਾਸਨ ਦਿੱਤਾ ਜਾ ਰਿਹਾ ਹੈ ਤੇ ਕੰਡੋਲੈਂਸ ਦਿੱਤੀ ਜਾ ਰਹੀ ਹੈ ਵੀ ਜੋ ਹੋਣਾ ਸੀ ਹੋ ਗਿਆ, ਅਸੀਂ ਤੁਹਾਡੇ ਨਾਲ ਆ। ਦੂਸਰਾ ਮਾਮਲਾ ਹੈਗਾ ਅੰਟਾਰੀਓ ਦਾ। ਉੱਥੇ ਇੱਕ ਗੁਰਸਿੱਖ ਨੌਜਵਾਨ ਜਿਹਦਾ ਨਾਮ ਗੁਰਸੀਸ ਸਿੰਘ, ਉਮਰ ਬਾਈ ਸਾਲ, ਹੋਟਲ ਮੈਨੇਜਮੈਂਟ ਦਾ ਕੋਰਸ ਕਰ ਰਿਹਾ ਸੀ ਲੈਂਬਰਟਨ ਕਾਲਜ ਦੇ ਵਿੱਚ।
ਉਹਦਾ ਜਿਹੜਾ ਕਲਾਸਮੇਟ ਸੀ, ਰੂਮਮੇਟ ਸੀ, ਉਹਦੇ ਵੱਲੋਂ ਹੀ ਉਹਨੂੰ ਚਾਕੂ ਘੋਪ ਘੋਪ ਕੇ ਮਾਰ ਦਿੱਤਾ ਗਿਆ ਹੈ। ਕੰਸੋਲੀ ਹੰਟਰ ਉਹਦਾ ਨਾਮ ਦੱਸਿਆ ਜਾ ਰਿਹਾ, ਉਮਰ ਛੱਤੀ ਸਾਲ ਹੈ ਤੇ ਉਹਦੇ ਤੇ ਸੈਕਿੰਡ ਡਿਗਰੀ ਮਰਡਰ ਦੇ ਚਾਰਜ ਲਗਾਏ ਗਏ। ਗੱਲ ਕੀ ਹੋਈ ਸੀ? ਨਾਰਮਲੀ ਹੀ ਕਿਚਨ ਦੇ ਵਿੱਚ ਕੰਮ ਕਰਦਿਆਂ ਹੀ ਆਪਸ ਵਿੱਚ ਥੋੜ੍ਹੀ ਬਹੁਤੀ ਬਹਿਸਬਾਜ਼ੀ, ਜਿੱਦਾਂ ਕਿ ਤੁਹਾਨੂੰ ਪਤਾ ਹੋ ਹੀ ਜਾਂਦੀ ਹੈ, ਠੀਕ ਹੈ। ਇੰਨੀ ਬਹਿਸਬਾਜ਼ੀ ਬਾਜੀ ਦੇ ਵਿੱਚ ਉਹਨੇ ਚਾਕੂ ਘੋਪ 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 ਕੇ, ਬਾਰ-ਬਾਰ ਸਟੈਪਿੰਗ ਕਰ ਕਰ ਕਰਕੇ ਵੀ ਉਹਦੀ ਜਾਨ ਲੈ ਲਈ। ਕਿਸੇ ਦਾ ਕੀ ਗਿਆ, ਦੋ ਮਾਵਾਂ ਦੇ ਜਵਾਨ ਪੁੱਤ ਚਲੇ ਗਏ। ਤੇ ਇਹਨਾਂ ਨਾਲ ਵੀ ਹੀ, ਗੁਰਸੀਸ ਦੇ ਮਾਤਾ ਪਿਤਾ ਨਾਲ ਵੀ ਸੇਮ ਟਰੀਟਮੈਂਟ ਕੀਤਾ ਜਾ ਰਿਹਾ ਹੈਗਾ ਵੀ ਕੰਡੋਲੈਂਸ ਦਿੱਤੀ ਜਾ ਰਹੀ ਹੈ ਸਰਕਾਰ ਵੱਲੋਂ ਔਰ ਕਾਲਜ ਦੇ ਐਡਮਿਨਿਸਟ੍ਰੇਸ਼ਨ ਵੱਲੋਂ ਵੀ ਅਸੀਂ ਤੁਹਾਡੇ ਨਾਲ ਹੈਗੇ ਹਾਂ। ਕੰਡੋਲੈਂਸ ਦੇ ਨਾਲ ਕੀ ਹੋਣਾ? ਮਾਂ ਦੇ ਪੁੱਤ ਨੇ ਵਾਪਸ ਆ ਜਾਣਾ? ਕਦੀ ਵੀ ਨਹੀਂ ਆਉਣਾ। ਹੁਣ ਮੈਂ ਦੱਸਣਾ ਚਾਹੁੰਦੀ ਹਾਂ ਵੀ ਜਿਹੜੇ ਗੁਰਸੀਸ ਵਾਲਾ ਮਾਮਲਾ, ਉਹਦੇ ਵਿੱਚ ਨਸਲੀ ਮਤਭੇਦ ਦਾ ਐਂਗਲ ਵੀ ਪੁਲਿਸ ਤਲਾਸ਼ਣ ਦੀ ਕੋਸ਼ਿਸ਼ ਕਰ ਰਹੀ ਹੈ। ਮਿਸਟਰ ਡੇਵੀ ਡੇਵਿਸ ਇਨ ਇਸ ਕੇਸ ਦੀ ਜਾਂਚ ਕਰ ਰਹੇ ਹੈਗੀ ਹੈ। ਡੇਵਿਸ ਡਰੇਕ ਹੈ I think ਉਹਨਾਂ ਦਾ ਨਾਮ। ਬਟ ਮੈਂ ਇਹ ਕਹਿਣਾ ਚਾਹੁੰਦੀ ਹਾਂ, ਪੰਜਾਬੀ ਨੌਜਵਾਨ ਹੀ ਕਿਉਂ ਟਾਰਗੇਟ ਕੀਤੇ ਜਾ ਰਹੇ ਹੈ? ਇਸ ਤੋਂ ਪਹਿਲਾਂ ਤੁਸੀਂ ਦੇਖਿਆ ਹੋਣਾ ਸੁਸਾਈਡ ਦੀਆਂ ਘਟਨਾਵਾਂ ਬਹੁਤ ਸਾਹਮਣੇ ਆਈਆਂ। ਕੀ ਉਹ ਅਸਲ ਵਿੱਚ ਸੁਸਾਈਡ ਸੀ? ਇਹ ਵੀ ਗੱਲ ਸਵਾਲੀਆ ਨਿਸ਼ਾਨ ਕਰਦੀ ਹੈ ਕਿ ਇੰਨੇ ਬੱਚੇ ਇਕੱਠੇ ਕਿੱਦਾਂ ਸੁਸਾਈਡ ਕਰਦੇ ਆ। ਨਿਤ ਦਿਨ ਸੁਸਾਈਡ ਦੀਆਂ ਨਿਊਜ਼ ਆ ਰਹੀਆਂ ਸੀ। ਤਾਂ ਮੇਰੀ ਮਾਂ-ਬਾਪ ਨੂੰ ਇਹੀ ਅਪੀਲ ਹੈ ਵੀ ਜੇ ਤੁਸੀਂ ਆਪਣੇ ਬੱਚਿਆਂ ਨੂੰ ਇੱਥੇ ਰੱਖ ਕੇ ਪੜ੍ਹਾ ਸਕਦੇ ਹੋ, ਅੱਗੇ ਵਧਾ ਸਕਦੇ ਹੋ, ਤਾਂ ਇੱਥੇ ਹੀ ਰੱਖੋ। ਕੋਸ਼ਿਸ਼ ਕਰੋ ਆਪਣੀਆਂ ਨਜ਼ਰਾਂ ਦੇ ਕੋਲ ਹੀ ਬੱਚੇ ਨੂੰ ਰੱਖੋ, ਕਿਉਂਕਿ ਬੇਗਾਨੇ ਮੁਲਕਾਂ ਦੇ ਵਿੱਚ ਸਾਡੇ ਬੱਚੇ ਸੇਫ ਨਹੀਂ। ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ ਕਹਿਣਾ ਚਾਹੂੰਗੀ। ਮਿਲਦੇ ਹਾਂ ਫਿਰ ਕਿਸੇ ਅਗਲੀ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ।